ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਪਹਿਲਾਂ ਫਰੀਦਕੋਟ ਦੇ ਵਿੱਚ ਪੰਜ ਹਲਕਿਆਂ ਦੀਆਂ EVM ਮਸ਼ੀਨਾਂ ਦੇ ਨਾਲ ਛੇ.ੜ.ਛਾ.ੜ ਦਾ ਖਦਸ਼ਾ ਜ਼ਾਹਿਰ ਕੀਤਾ ਗਿਆ ਹੈ। ਕਿਸ ਵੱਲੋਂ ਸਵਾਲ ਚੁੱਕੇ ਗਏ ਨੇ, ਪੂਰਾ ਮਾਮਲਾ ਕੀ ਹੈ, ਕੀ ਘਟਨਾ ਵਾਪਰੀ ਹੈ, ਤੁਹਾਨੂੰ ਦੱਸਾਂਗੇ। ਦਰਅਸਲ ਫਰੀਦਕੋਟ ਲੋਕ ਸਭਾ ਸੀਟ ਦੇ ਅਧੀਨ ਆਉਂਦੇ ਪੰਜ ਵਿਧਾਨ ਸਭਾ ਹਲਕਿਆਂ ਦੀਆਂ EVM ਮਸ਼ੀਨਾਂ ਨੇ ਜਿਹੜੀਆਂ ਉਹ ਦੁਪਹਿਰ ਤੱਕ ਵੀ ਸਟਰਾਂਗ ਰੂਮ ਦੇ ਵਿੱਚ ਸੀਲ ਨਾ ਹੋਣ ਕਰਕੇ ਉਮੀਦਵਾਰਾਂ ਦੇ ਵੱਲੋਂ ਚੋਣ ਅਧਿਕਾਰੀਆਂ ਦੇ ਕੋਲ ਸਖਤ ਇਤਰਾਜ਼ ਜ਼ਾਹਿਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਕ ਟਰੱਕ ਦੇ ਵਿੱਚ ਪੰਜ ਵਿਧਾਨ ਸਭਾ ਹਲਕਿਆਂ ਦੀਆਂ EVM 'ਚ ਫਰੀਦਕੋਟ ਦੇ ਬਰਜਿੰਦਰਾ ਕਾਲਜ ਦੇ ਵਿੱਚ ਲਿਆਂਦੀਆਂ ਗਈਆਂ ਸੀਗੀਆਂ, ਜਿੱਥੇ ਚਾਰ ਜੂਨ ਨੂੰ ਵੋਟਾਂ ਦੀ ਗਿਣਤੀ ਹੋਈ ਹੈ ਹੋਣੀ ਹੈ ਅਤੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਇਹਨਾਂ ਵਿਧਾਨ ਸਭਾ ਹਲਕਿਆਂ ਦੀਆਂ EVM 'ਚ ਸਟਰਾਂਗ ਰੂਮ ਦੇ ਵਿੱਚ ਬੰਦ ਹੋ ਕੇ ਬਕਾਇਦਾ ਤੌਰ ਤੇ ਸੀਲ ਹੋਣੀਆਂ ਲਾਜ਼ਮੀ ਸਨ, ਪਰ ਪੂਰੀ ਰਾਤ ਇਹ EVM 'ਚ ਸਟਰਾਂਗ ਰੂਮ ਦੇ ਵਿੱਚ ਨਹੀਂ ਪਹੁੰਚੀਆਂ। ਇਸ ਤੋਂ ਬਾਅਦ ਜਿਹੜੇ ਕੁਝ ਉਮੀਦਵਾਰ ਨੇ ਉਹਨਾਂ ਨੇ ਪ੍ਰਸ਼ਾਸਨ ਦੇ ਕੋਲ ਇਤਰਾਜ਼ ਜ਼ਾਹਿਰ ਕੀਤਾ ਕਿ ਇਸ ਵਿਵਾਦ ਤੋਂ ਬਾਅਦ ਸਮੁੱਚਾ ਪ੍ਰਸ਼ਾਸਨ ਅਮਲਾ ਬਰਜਿੰਦਰਾ ਕਾਲਜ ਪਹੁੰਚ ਗਿਆ ਤੇ ਬਾਰਾਂ ਵਜੇ ਤੋਂ ਬਾਅਦ ਇਹ EVM 'ਚ ਸਟਰਾਂਗ ਰੂਮ ਦੇ ਵਿੱਚ ਸੀਲ ਕਰ ਦਿੱਤੀਆਂ ਗਈਆਂ। ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਗੁਰਬਖਸ਼ ਸਿੰਘ ਚੌਹਾਨ ਅਤੇ ਕੁਝ ਆਜ਼ਾਦ ਉਮੀਦਵਾਰਾਂ, ਜਿਨ੍ਹਾਂ ਦੇ ਵਿੱਚ ਭਾਈ ਸਰਬਜੀਤ ਸਿੰਘ ਦੇ ਸਮਰਥਕ ਨੇ, ਉਹਨਾਂ ਨੇ ਦੋਸ਼ ਲਾਇਆ ਕਿ ਜਿਹੜਾ EVM 'ਚ ਸੀਲ ਕਰਨ ਵਿੱਚ ਅਣਗਹਿਲੀ ਕੀਤੀ ਗਈ ਹੈ ਅਤੇ ਆਜ਼ਾਦ ਉਮੀਦਵਾਰਾਂ ਨੇ ਖਦਸ਼ਾ ਜ਼ਾਹਿਰ ਕੀਤਾ ਕਿ ਇਸ ਅਣਗਹਿਲੀ ਕਾਰਨ ਮਸ਼ੀਨਾਂ ਦੇ ਨਾਲ ਛੇ.ੜ.ਛਾ.ੜ ਵੀ ਹੋ ਸਕਦੀ ਸੀ। ਪਰ ਜੇਕਰ ਗੱਲ ਕੀਤੀ ਜਾਵੇ ਡਿਪਟੀ ਕਮਿਸ਼ਨਰ ਦੀ, ਕਿਉਂਕਿ ਚੋਣ ਮੁੱਖ ਚੋਣ ਕਮਿਸ਼ਨਰ ਹੁੰਦੇ ਨੇ ਜਿਹੜੇ, ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਹੋਰ ਸੂਬਿਆਂ ਦੀ, ਉਹਨਾਂ ਦੇ ਵੱਲੋਂ ਅੱਗੇ ਜਿਹੜੇ ਜ਼ਿਲ੍ਹੇ ਦੇ ਵਾਸਤੇ ਚੋਣ ਕਮਿਸ਼ਨਰ ਨਿਯੁਕਤ ਕੀਤੇ ਜਾਂਦੇ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਜਾਂ ਕਹਿ ਲਈਏ ਕਿ ਵਾਧੂ ਚਾਰਜ ਹੁੰਦਾ ਹੈ। ਤਾਂ ਡਿਪਟੀ ਕਮਿਸ਼ਨਰ ਦੇ ਵੱਲੋਂ ਕੀ ਕੁਝ ਕਿਹਾ ਗਿਆ ਇਸ ਨੂੰ ਲੈ ਕੇ ਕਿ ਵਾਕਈ ਇਦਾਂ ਦਾ ਖਦਸ਼ਾ ਹੈ ਜਾਂ ਫਿਰ ਸਭ ਕੁਝ ਠੀਕ ਠਾਕ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਉਹਨਾਂ ਦਾ ਬਿਆਨ ਕੀ ਸਾਹਮਣੇ ਆਇਆ ਹੈ। ਡਿਪਟੀ ਕਮਿਸ਼ਨਰ ਨੇ ਇਹਨਾਂ ਦੋਸ਼ਾਂ ਦਾ ਖੰਡਨ ਕਰਦੇ ਹੋਏ ਕਿਹਾ ਕਿ EVM 'ਚ ਫਰੀਦਕੋਟ ਲਿਆਉਣ ਦੀ ਪ੍ਰਕਿਰਿਆ ਕਾਫੀ ਲੰਬੀ ਸੀਗੀ, ਜਿਸ ਕਰਕੇ ਉਹਨਾਂ ਦਾਅਵਾ ਕੀਤਾ ਹੈ ਕਿ ਜਿਸ ਵਾਹਨ ਤੇ EVM 'ਚ ਲਿਆਂਦੀਆਂ ਗਈਆਂ ਨੇ ਉਸ ਉੱਪਰ ਬਕਾਇਦਾ ਜੀਪੀਐਸ ਸਿਸਟਮ ਲੱਗਾ ਹੋਇਆ ਤੇ ਪੂਰੇ ਰਸਤੇ ਦੀ ਵੀਡੀਓਗ੍ਰਾਫੀ ਕੀਤੀ ਗਈ ਹੈ। ਇਸ ਤੋਂ ਇਲਾਵਾ ਕੇਂਦਰੀ ਨੀਮ ਫੌਜੀ ਬਲ ਅਤੇ ਪੰਜਾਬ ਪੁਲਿਸ ਦੀਆਂ ਟੀਮਾਂ ਇਸ ਕਾਫਲੇ ਦੀ ਨਿਗਰਾਨੀ ਕਰ ਰਹੀਆਂ ਸਨ ਤੇ ਉਹਨਾਂ ਕਿਹਾ ਹੈ ਕਿ ਪ੍ਰਸ਼ਾਸਨ ਨੇ ਕਿਸੇ ਵੀ ਥਾਂ ਤੇ ਕੋਈ ਲਾਪਰਵਾਹੀ ਨਹੀਂ ਵਰਤੀ, ਬਲਕਿ ਕਾਗਜ਼ੀ ਪ੍ਰਕਿਰਿਆ ਲੰਬੀ ਹੋਣ ਕਰਕੇ EVM 'ਚ ਦੇਰ ਰਾਤ ਫਰੀਦਕੋਟ ਦੇ ਬਰਜਿੰਦਰਾ ਕਾਲਜ ਪੁੱਜੀਆਂ ਸਨ, ਜਿਨ੍ਹਾਂ ਨੂੰ ਸਟਰਾਂਗ ਰੂਮ ਦੇ ਵਿੱਚ ਆਬਜ਼ਰਵਰ ਦੀ ਹਾਜ਼ਰੀ ਦੇ ਵਿੱਚ ਸੀਲ ਕਰ ਦਿੱਤਾ ਗਿਆ। ਉਧਰ ਸਥਾਨਕ ਪ੍ਰਸ਼ਾਸਨ ਨੇ ਫਰੀਦਕੋਟ ਲੋਕ ਸਭਾ ਹਲਕੇ ਅੰਦਰ ਹੋਈ ਕੁੱਲ ਪੋਲਿੰਗ ਦਾ ਅੰਕੜਾ ਰਾਤ ਨੂੰ ਜਾਰੀ ਕਰਨ ਦੀ ਥਾਂ ਅੱਜ ਸਵੇਰੇ ਜਾਰੀ ਕੀਤਾ ਹੈ। ਫਰੀਦਕੋਟ ਇਕੱਲਾ ਅਜਿਹਾ ਲੋਕ ਸਭਾ ਹਲਕਾ ਹੈ ਜਿੱਥੇ ਜਿਸ ਦੀ ਕੁੱਲ VOTING ਹੈ ਜਿਹੜੀ ਫੀਸਦ ਸਭ ਤੋਂ ਮਗਰੋਂ ਜਾਰੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਹੁਣ ਅਜਿਹੇ ਵਿਵਾਦ ਤੋਂ ਬਾਅਦ ਸਥਿਤੀ ਹੈ ਜਿਹੜੀ ਉਹ ਠੀਕ ਠਾਕ ਹੈ, ਕਿਉਂਕਿ ਉਮੀਦਵਾਰਾਂ ਦਾ ਇਲਜ਼ਾਮ ਸੀਗਾ ਕਿ ਜਦੋਂ ਵੋਟਾਂ ਬੰਦ ਹੋਈਆਂ ਤਾਂ EVM ਸੁਰੱਖਿਅਤ ਸਥਾਨਾਂ ਦੇ ਉੱਤੇ ਸਟਰਾਂਗ ਰੂਮ ਦੇ ਵਿੱਚ ਪਹੁੰਚਾਉਣੀਆਂ ਲਾਜ਼ਮੀ ਹੁੰਦੀਆਂ ਨੇ, ਪਰ ਪ੍ਰਸ਼ਾਸਨ ਨੇ ਦੇਰੀ ਕਿਉਂ ਕੀਤੀ? ਪ੍ਰਸ਼ਾਸਨ ਇਸ ਦਾ ਜਵਾਬ ਦੇ ਦਿੱਤਾ ਹੈ ਕਿ ਇਸ ਦੇ ਕਾਰਨ ਕੀ ਸੀਗੇ, ਕਿਉਂਕਿ ਇਹ ਪ੍ਰਕਿਰਿਆ ਕਹਿੰਦੇ ਲੰਬੀ ਸੀਗੀ, ਦਸਤਖਤ ਕਰਨੇ ਹੁੰਦੇ ਨੇ, ਸੌ ਕੰਮ ਹੁੰਦਾ ਹੈ, ਜਿਸ ਕਰਕੇ ਜਿਹੜੀ ਪੂਰੀ ਸੁਰੱਖਿਆ ਪ੍ਰਬੰਧ, ਇੱਥੋਂ ਤੱਕ ਕਿ ਕਹਿੰਦੇ ਕਿ ਕੈਮਰੇ ਦੀ ਨਿਗਰਾਨੀ ਦੇ ਵਿੱਚ ਜਿਹੜੀਆਂ ਨੇ ਉਹ ਸਟਰਾਂਗ ਰੂਮ ਤੱਕ ਪਹੁੰਚਾਈਆਂ ਗਈਆਂ। ਭਾਵੇਂ ਦੇਰੀ ਹੋ ਗਈ, ਪਰ ਕੋਈ ਵੀ ਇਦਾਂ ਦਾ ਚੱਕਰ ਨਹੀਂ ਹੈਗਾ ਕਿ ਮਸ਼ੀਨਾਂ ਦੇ ਨਾਲ ਕੋਈ ਛੇੜਛਾੜ ਕੀਤੀ ਗਈ ਹੋਵੇ, ਕਿਉਂਕਿ ਇਸ ਵਾਰ ਜੇਕਰ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਸੁਰੱਖਿਅਤ ਪ੍ਰਬੰਧਾਂ ਹੇਠ VOTING ਹੋਈ ਹੈ। ਜਿਹੜੇ ਅੰਦਰ ਮੋਬਾਈਲ ਫੋਨ ਤੱਕ ਲਿਜਾਣ ਦੀ ਆਗਿਆ ਨਹੀਂ ਸੀ ਹੈਗੀ, ਇੱਥੋਂ ਤੱਕ ਕਿ ਜਿਹੜੇ ਕੈਮਰੇ ਲੱਗੇ ਹੋਏ ਸੀ, ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਸੀਗੇ, ਉਹਨਾਂ ਦੀ ਨਿਗਰਾਨੀ ਵਿੱਚ ਵੋਟਰਾਂ ਨੇ ਆਪਣੀ ਵੋਟ ਮਤ ਦਾ ਇਸਤੇਮਾਲ ਕੀਤਾ। ਕੁਝ ਅਣਗਹਿਲੀਆਂ ਵੀ ਕਿਤੇ ਨਾ ਕਿਤੇ ਸਾਹਮਣੇ ਆਈਆਂ, ਲੋਕਾਂ ਦੇ ਵੱਲੋਂ VOTING ਕਰਦੇ ਸਮੇਂ ਵੀਡੀਓਗ੍ਰਾਫੀ ਵੀ ਕੀਤੀ ਗਈ, ਉਹਨਾਂ ਉੱਤੇ ਪਰਚੇ ਵੀ ਦਰਜ ਕੀਤੇ ਗਏ, ਤਾਂ ਅਜਿਹੀ ਸਥਿਤੀ ਬਣੀ। ਪਰ ਕੁੱਲ ਮਿਲਾ ਕੇ ਕਹਿ ਲਈਏ ਕਿ ਇੱਕ ਸੁਰੱਖਿਅਤ ਮਾਹੌਲ ਦੇ ਵਿੱਚ, ਇੱਕ ਸ਼ਾਂਤ ਮਾਹੌਲ ਦੇ ਵਿੱਚ VOTING ਹੋਈ ਹੈ। ਕੋਈ ਇੱਦਾਂ ਦੇ ਵੱਡੇ ਪੱਧਰ ਤੇ ਲੜਾਈ ਝਗੜੇ ਜਾਂ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਨਹੀਂ ਵਾਪਰੀਆਂ ਹੈਗੀਆਂ, ਪਰ ਫਿਰ ਵੀ ਲੋਕਾਂ ਨੇ ਲੋਕਤੰਤਰੀ ਢੰਗ ਦੇ ਨਾਲ ਆਪਣੇ ਵੋਟ ਮਤ ਦਾ ਇਸਤੇਮਾਲ ਕੀਤਾ। ਤੇ ਜਿਹੜੀ ਇਹ ਘਟਨਾ ਵਾਪਰੀ ਹੈ, ਇਸ ਨੂੰ ਵੀ ਜਿਹੜਾ ਕਹਿ ਲਈਏ ਕਿ ਡਿਪਟੀ ਕਮਿਸ਼ਨਰ ਦੇ ਵੱਲੋਂ ਭਰੋਸਾ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ EVM ਨੇ ਜਿਹੜੀਆਂ ਸਟਰਾਂਗ ਰੂਮ ਦੇ ਵਿੱਚ ਪਹੁੰਚ ਚੁੱਕੀਆਂ ਨੇ। ਗੱਲ ਫਰੀਦਕੋਟ ਦੇ ਪੰਜ ਹਲਕਿਆਂ ਦੀ ਕਰ ਰਹੇ ਹਾਂ ਤੇ ਕੱਲ ਨੂੰ ਵੋਟਾਂ ਦੀ ਗਿਣਤੀ ਆ ਜਿਹੜੀ ਉਹ ਸ਼ੁਰੂ ਹੋ ਜਾਣੀ ਹੈ, ਸਥਿਤੀ ਕਲੀਅਰ ਹੋ ਜਾਣੀ ਹੈ ਕਿ ਫਰੀਦਕੋਟ ਤੋਂ ਇਸ ਵਾਰ ਲੋਕਾਂ ਨੇ ਕਿਸ ਨੂੰ ਆਪਣਾ ਐਮਪੀ ਚੁਣਿਆ। ਦਿਓ ਇਜਾਜ਼ਤ, ਧੰਨਵਾਦ।